ਅੱਜ ਦਾ ਵਿਸ਼ਾ ਹੈ ਭੇਡ ਅਤੇ ਸ਼ੇਰ ਦੀ ਜ਼ਿੰਦਗੀ ਵਿੱਚ ਫਰਕ। ਕਹਿੰਦੇ ਭੇਡ ਵਾਂਗ ਸੌ ਸਾਲ ਜਿਉਣ ਨਾਲੋਂ ਸ਼ੇਰ ਵਾਂਗ ਸੌ ਦਿਨ ਜਿਉਣਾ ਚੰਗਾ ਹੈ। ਇਹ ਸ਼ਬਦ ਮੈਸ ਮੈਸੂਰ ਦੇ ਮਹਾਨ ਸ਼ਾਸਕ ਹੈਦਰ ਅਲੀ ਦੇ ਲੜਕੇ ਟਿੱਪੂ ਸੁਲਤਾਨ ਨੇ ਕਹੇ ਸਨ, ਜੋ ਅੰਗਰੇਜ਼ਾਂ ਨਾਲ ਬੜੀ ਬਹਾਦਰੀ ਨਾਲ ਜੂਝਦਾ ਹੋਇਆ ਸ਼ਹੀਦ ਹੋ ਗਿਆ ਸੀ। ਟਿੱਪੂ ਸੁਲਤਾਨ ਮੈਸੂਰ ਦਾ ਟਾਈਗਰ ਭਾਵ ਮੈਸੂਰ ਦਾ ਚੀਤਾ ਵੀ ਕਿਹਾ ਜਾ ਜਾਵੇ ਤਾਂ ਕੋਈ ਗਲਤ ਨਹੀਂ ਹੋਵੇਗਾ। ਕੁਝ ਲੋਕ ਆਪਣੀ ਥੋੜ੍ਹੇ ਸਮੇਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਮਹਾਨ ਕੰਮ ਕਰ ਜਾਂਦੇ ਹਨ, ਜਿਸ ਨੂੰ ਦੁਨੀਆ ਆਉਣ ਵਾਲੇ ਸਮੇਂ ਵਿੱਚ ਯਾਦ ਕਰਦੀ ਹੈ। ਇਸ ਦੇ ਉਲਟ ਜ਼ਿਆਦਾਤਰ ਲੋਕ ਬਸ ਉਹੀ ਪੁਰਾਣੇ ਖਿਆਲਾਂ ਮੁਤਾਬਕ ਆਪਣੀ ਸਾਰੀ ਜ਼ਿੰਦਗੀ ਹਨੇਰੇ ਵਿੱਚ ਬਤੀਤ ਕਰ ਜਾਂਦੇ ਹਨ। ਉਹ ਰੱਤੀ ਭਰ ਵੀ ਕੋਈ ਨਵੀਂ ਗੱਲ ਦੀ ਕਰਨ ਦੀ ਹਿੰਮਤ ਨਹੀਂ ਰੱਖਦੇ। ਉਹਨਾਂ ਦੇ ਅੰਦਰ ਸੱਚ ਕਹਿਣ ਦਾ ਵੀ ਹੌਸਲਾ ਨਹੀਂ ਪੈਦਾ ਹੁੰਦਾ। ਉਹ ਆਪਣੀ ਜ਼ਿੰਦਗੀ ਨੂੰ ਘੜੀਸ ਘੜੀਸ ਕੇ ਸੌ ਸਾਲ ਤੱਕ ਲੈ ਜਾਂਦੇ ਹਨ। ਇਸ ਸੌ ਸਾਲ ਦੀ ਜ਼ਿੰਦਗੀ ਦੇ ਦੌਰਾਨ ਉਹਨਾਂ ਨੇ ਇੱਕ ਵੀ ਕੋਈ ਸਮਾਜ ਭਲਾਈ ਦਾ ਕੰਮ ਨਹੀਂ ਕੀਤਾ ਹੁੰਦਾ, ਬਸ ਆਪਣੇ ਸਵਾਰਥ ਦੀ ਖਾਤਰ ਪੈਸਾ ਇਕੱਠਾ ਕੀਤਾ ਹੁੰਦਾ ਹੈ। ਇਸੇ ਤਰ੍ਹਾਂ ਦੇ ਲੋਕਾਂ ਨੂੰ ਮਰਨ ਤੋਂ ਬਾਅਦ ਕੋਈ ਵੀ ਯਾਦ ਨਹੀਂ ਕਰਦਾ। ਇਸ ਦੇ ਉਲਟ ਜੋ ਲੋਕ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਉਂਦਾ ਜਿਉਂ ਲੈਂਦੇ ਹਨ, ਪਰ ਇੱਕ ਬੱਬਰ ਸ਼ੇਰ ਦੀ ਤਰ੍ਹਾਂ ਜਿਉਂਦੇ ਹਨ। ਉਹ ਸੱਚੀ ਗੱਲ ਕਹਿਣ ਤੋਂ ਨਹੀਂ ਡਰਦੇ, ਬੇਸ਼ੱਕ ਉਹਨਾਂ ਨੂੰ ਸੱਚੀ ਗੱਲ ਕਹਿਣ ਦਾ ਖਮਿਆਜਾ ਵੀ ਕਿਉਂ ਨਾ ਭੁਗਤਣਾ ਪਵੇ, ਪਰ ਉਹ ਭੇਡ ਦੀ ਤਰ੍ਹਾਂ ਸੌ ਸਾਲ ਤੱਕ ਨਹੀਂ ਜਿਉਣਾ ਚਾਹੁੰਦੇ। ਟਿੱਪੂ ਸੁਲ ਟੀਪੂ ਸੁਲਤਾਨ ਨੇ ਵੀ ਇਸੇ ਤਰ੍ਹਾਂ ਜ਼ਿੰਦਗੀ ਨੂੰ ਜਿਉਂ ਕੇ ਦੁਨੀਆ ਵਿੱਚ ਆਪਣਾ ਨਾਂ ਰੌਸ਼ਨ ਕੀਤਾ ਸੀ। ਸੋ ਜ਼ਿਆਦਾ ਲੰਮੀ ਉਮਰ ਭੋਗਣ ਨਾਲੋਂ ਜਿਸ ਤਰ੍ਹਾਂ ਭੇਡ ਸੌ ਸਾਲ ਤੱਕ ਜਿਉਂਦੀ ਹੈ, ਤਾਂ ਉਸੇ ਤਰ੍ਹਾਂ ਜ਼ਿੰਦਗੀ ਨੂੰ ਬੇਸ਼ੱਕ ਥੋੜ੍ਹਾ ਜਿਉਂ ਲਵੋ, ਚੰਗਾ ਜਿਉਂ ਲਓ, ਲੋਕਾਂ ਦੇ ਕੰਮ ਆਵੋ, ਸੱਚ ਉੱਤੇ ਪਹਿਰਾ ਦੇਵੋ, ਗਿਆਨ ਵੰਡੋ, ਲੋਕਾਂ ਨੂੰ ਅੰਧ ਵਿਸ਼ਵਾਸ ਵਿੱਚੋਂ ਕੱਢ ਕੇ ਸੱਚਾਈ ਦਾ ਮਾਰਗ ਦੱਸੋ, ਤਾਂ ਫਿਰ ਹੀ ਇਹ ਜ਼ਿੰਦਗੀ ਨੂੰ ਵਧੀਆ ਕਿਹਾ ਜਾ ਸਕਦਾ ਹੈ। ਨਹੀਂ ਤਾਂ ਲੰਮੀ ਉਮਰ ਭੋਗ ਕੇ ਆਪਣੇ ਹੀ ਮੱਕੜੀ ਜਾਲ ਵਿੱਚ ਫਸੇ ਰਹਿਣਾ ਅਤੇ ਲੰਮੀ ਉਮਰ ਭੋਗਣਾ, ਇਹ ਕਹਿਣਾ ਕਿ ਉਹ ਬੰਦਾ ਬਹੁਤ ਵਧੀਆ ਜ਼ਿੰਦਗੀ ਬਤੀਤ ਕਰਕੇ ਗਿਆ ਹੈ, ਤਾਂ ਇਹ ਗੱਲ ਕੋਈ ਕਹਿਣ ਵਾਲੀ ਬਹੁਤ ਵਧੀਆ ਨਹੀਂ ਹੋਵੇਗੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੀਆਂ ਗੱਲਾਂ ਕੁਛ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਸਬਸਕ੍ਰਾਈਬ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।